ਅਚਰਜ ਏਕ ਸੁਨੋ ਰੇ ਪੰਡੀਆ, ਅਬ ਕਿਛ ਕਹਿਣ ਨ ਜਾਈ।
ਇਹ ਜਿਹੜੀ ਗੱਲ ਨੂੰ ਅਚਰਜ ਕਹਿੰਦਾ ਹੈ ਕਬੀਰ, ਅਚਰਜ ਏਕ ਸੁਣੋ ਰੇ ਪੰਡਿਆ,
ਅਚਰਜ ਏਕ ਸੁਨੋ ਰੇ ਪੰਡੀਆ, ਅਬ ਕਿਛ ਕਹਿਣ ਨ ਜਾਈ।
ਅਬ ਕੁਝ ਕਹਿਣ ਨਾ ਜਾਈ। ਇਹਨੂੰ ਵਿਸਮਾਦ ਕਿਹਾ ਨਾ Guru Nanak ਨੇ। ਅਚਰਜ ਦਾ ਇਹਨੂੰ ਵਿਸਮਾਦ। ਉਹਨਾਂ ਨੇ ਕਿਹਾ ਜਿਸ ਵਕਤ ਨਾਦ ਸੁਣਿਆ ਕਬੀਰ ਨੂੰ ਕਾਮਯਾਬ ਹੋਇਆ, ਉਦੋਂ ਇਹ ਗੱਲ ਕਹੀ ਹੈ, ਕਿਉਂਕਿ ਉੱਪਰ ਜਿਹੜੀ ਗੱਲ ਕਹੀ ਹੋਈ ਹੈ, ਨਾਮ ਬੂਝ ਪਰਮ ਪਦ ਪਾਈ, ਜਿਹਨੇ ਨਾਮ ਨੂੰ ਬੁੱਝ ਲਿਆ, ਜਿਹੜਾ ਸ਼ਬਦ ਨਾਲ ਜੁੜ ਗਿਆ, ਹੁਕਮ ਨਾਲ ਜੁੜ ਗਿਆ, ਹੁਕਮ ਬੂਝ, ਬਲਕਿ ਹੁਕਮ ਨੂੰ ਬੁੱਝਣ ਦੀ ਆਖਰੀ ਲਾਈਨ ਸੀ, ਉਤਲੇ ਸ਼ਬਦ ਦੀ ਆਖਰੀ ਪੰਕਤੀ ਹੈ ਹੁਕਮ ਨੂੰ ਬੁੱਝਣ ਦੀ।
ਹੁਕਮ ਪਛਾਣ ਤਾਂ ਖਸਮੇ ਮਿਲਣਾ।
ਹੁਕਮ ਪਛਾਣ ਤਾਂ ਖਸਮੇ ਮਿਲਣਾ। Guru Nanak ਕਹਿੰਦਾ ਹੁਕਮ ਬੂਝ ਪਰਮ ਪਦ ਪਾਈ, ਗੱਲ ਤਾਂ ਇੱਕੋ ਹੀ ਹੈ ਨਾ। ਹੁਣ ਹੁਕਮ ਜਦ ਪਛਾਣਿਆ ਉਹ ਅਚਰਜ ਹੋਇਆ। ਜਿਹੜਾ ਕੁਛ ਮਾਲਾ ਤੋਂ ਪ੍ਰਾਪਤ ਕਰਨਾ ਚਾਹੁੰਦਾ ਸੀ, ਮਾਲਾ ਵਾਲਿਆਂ ਨੇ ਤਾਂ ਕਿਹਾ ਸੀ ਵੀ ਦਰਸ਼ਨ ਹੋਊਗਾ, ਦਰਸ਼ਨ ਕਿਹਾ ਜਾਊਗਾ ਜਿਹੋ ਜਿਹੀ ਭਾਵਨਾ, ਉਹ ਲਿਖ ਦਿੱਤਾ ਨਾ ਉਹਦੇ ਚ, ਜੈਸੀ ਜੈਸੀ ਭਾਵਨਾ ਕਿਸੇ ਦੀ ਹੁੰਦੀ ਹੈ ਉਸੇ ਰੂਪ ਚ ਕਹਿੰਦੇ ਦਰਸ਼ਨ ਦੇ ਜਾਂਦੇ। ਫਿਰ ਤਾਂ ਸਾਡੀ ਮਰਜ਼ੀ ਹੋਈ ਉਹਦੇ ਰੂਪ ਬਣਾਉਣੇ ਪਰਮੇਸ਼ਰ ਨੇ, ਉਹਦਾ ਆਪਣਾ ਤਾਂ ਕੋਈ ਰੂਪ ਹੀ ਨਾ ਹੋਇਆ। ਕਿੱਡੀ ਗਲਤ ਗੱਲ ਕਹੀ ਹੋਈ ਹੈ। ਕਹਿੰਦੇ ਜੈਸੀ ਕਿਸੇ ਦੀ ਭਾਵਨਾ ਹੁੰਦੀ ਹੈ, ਇੱਛਾ ਹੁੰਦੀ ਹੈ, ਉਹੋ ਜਿਹਾ ਬਣ ਕੇ ਦਰਸ਼ਨ ਦੇ। ਤੇ ਉਹਦਾ ਫਿਰ ਅਸਲੀ ਰੂਪ ਤਾਂ ਕੋਈ ਵੀ ਨਹੀਂ, ਤਾਂ ਸਾਡੀ ਇੱਛਾ ਅਨੁਸਾਰ ਰੂਪ ਹੈ। ਇਹ ਧਰਮ ਦੇ ਨਾਂ ਤੇ ਫਰਾਡ ਹੈ, ਝੂਠ ਹੈ। ਕਿਸੇ ਨੂੰ ਅੱਜ ਤਾਈਂ ਇਹਦਾ ਦਰਸ਼ਨ ਹੋਇਆ ਹੀ ਨਹੀਂ ਬਾਹਰੋਂ ਅੱਖਾਂ ਨਾਲ, ਅੱਖਾਂ ਨਾਲ ਹੋਊ ਨਾ ਦਰਸ਼ਨ। ਉਹ ਤਾਂ ਮਾਲਾ ਤਾਂ ਫੇਰਦਾ ਤਾਂ ਵੀ ਸ਼ਾਇਦ ਉਹ ਗੱਲ ਸੱਚ ਹੈ। ਜਦੋਂ ਮੰਨ ਗਏ ਵੀ ਇਹ ਗੱਲ ਝੂਠ ਹੈ, ਕਿਸੇ ਨੂੰ ਨਾ ਦਰਸ਼ਨ ਹੋਇਆ ਨਾ ਇਹ ਤਾਂ ਹੁੰਦਾ ਹੁੰਦਾ, ਆਹੀ ਹੈ ਸੰਸਾਰੀ ਮਾਨਤਾ ਹੋ ਜਾਂਦੀ ਹੈ, ਰਿੱਧ ਸਿੱਧ ਆਉਣ ਲੱਗ ਜਾਂਦੀ ਹੈ। ਮਾਇਆ ਉਹ ਤਾਂ ਮਾਇਆ ਬਣ ਨਹੀਂ ਦਿੱਤੀ, ਸੰਤ ਤੂੰ ਬਣਿਆ ਨਹੀਂ ਉਹ ਜਿਹਾ, ਤੂੰ ਕੰਮ ਕਰਕੇ ਖਾਣਾ। ਕਿਤੇ ਡੇਰਾ ਬਣਿਆ ਹੁੰਦਾ ਤੇਰਾ, ਕੋਈ ਮੰਦਰ ਬਣਿਆ ਹੁੰਦਾ, ਬਾਹਰ ਚੜਾਵਾ ਚੜਦਾ, ਲਾਈਨਾਂ ਲੱਗੀਆਂ ਹੁੰਦੀਆਂ, ਉਹ ਕੰਮ ਹੋਇਆ ਨਹੀਂ ਤੈਨੂੰ, ਤਾਂ ਨਹੀਂ ਤੇਰਾ ਜੀ ਲੱਗਦਾ ਮਾਲਾ 'ਚ। ਉਹ ਕਹਿੰਦਾ ਮੈਂ ਉਹਦੇ ਖਾਤਰ ਰੋਟੀ ਖਾਤਰ ਤਾਂ ਮੈਂ ਕੰਮ ਨਹੀਂ ਕੀਤਾ, ਰੋਟੀ ਤਾਂ ਮੈਂ ਹੱਥ ਪੈਰਾਂ ਨਾਲ ਕਮਾਉ। ਮੇਰਾ ਜਿਹੜਾ ਮਸਲਾ ਹੈ ਉਹ ਮਸਲਾ ਜਿਹੜਾ ਤੁਸੀਂ ਕਹਿੰਦੇ ਕੁਝ ਪ੍ਰਾਪਤੀ ਹੁੰਦੀ ਹੈ ਧਰਮ ਤੋਂ, ਧਰਮ ਤੋਂ ਜਿਹੜੀ ਪ੍ਰਾਪਤੀ ਉਹ ਦੋ, ਉਹ ਤਾਂ ਕੁਝ ਹੁੰਦੀ ਉਹ ਨਹੀਂ ਸੀ।
ਹੁੰਦੀ ਤਾਂ ਹੋਊਗੀ ਪ੍ਰਾਪਤੀ ਜ਼ਰੂਰ, ਕਬੀਰ ਨੇ ਕਿਹਾ, ਇਹ ਨਹੀਂ ਗੱਲ, ਪਰ ਇਹਨਾਂ ਵਾਲੇ ਧਰਮ ਤੋਂ ਨਹੀਂ ਹੁੰਦੀ, ਤੁਹਾਡੇ ਵਾਲੇ ਧਰਮ ਤੋਂ ਨਹੀਂ ਹੁੰਦੀ। ਤਾਂ ਹੀ ਉਹ ਕਹਿਣਾ ਹਮਰੇ ਕੁਲ ਕੌਣੇ ਰਾਮ ਕਹੋ, ਕਬੀਰ ਕਹਾ ਕਹੂਗਾ ਅੱਗੇ ਇਸ ਮਾਲਾ ਫੇਰਨ ਵਾਲਿਆਂ ਦੀ ਕੁਲ ਦੇ ਵਿੱਚ ਤਾਂ ਕਿਸੇ ਨੇ ਰਾਮ ਦੱਸਿਆ ਹੀ ਨਹੀਂ ਅਜੇ ਤੱਕ। ਕਿਹਾ ਜਾਂਦਾ ਰਾਮ ਬਾਰੇ ਕੋਈ ਗਿਆਨ ਨਹੀਂ ਕਰਾਇਆ। ਹਮਰੇ ਕੁਲ ਕੌਣੇ ਰਾਮ ਕਹੋ, ਕਿਹਨੇ ਕਿਹਾ ਰਾਮ? ਉਹਨਾਂ ਨੂੰ ਇਹ ਕਹਿਣਾ ਮਾਲਾ ਵਾਲੇ ਨੂੰ, ਦੱਸੋ ਕਿਹਨੇ ਰਾਮ ਬਾਰੇ ਦੱਸਿਆ, ਰਾਮ ਦਾ ਗਿਆਨ ਕਿਹਨੇ ਕਰਾਇਆ? ਜਬਕਿ ਮਾਲਾ ਲਈ ਨਪੁੱਤੇ ਤਬ ਤੇ ਸੁਖ ਨਾ ਪਿਓ, ਤਾਂ ਹੀ ਤਾਂ ਸੁਖ ਨਹੀਂ ਹੋਇਆ। ਸੁਖ ਤਾਂ ਰਾਮ ਮਿਲ ਕੇ ਹੋਣਾ ਸੀ, ਰਾਮ ਬਾਰੇ ਤਾਂ ਗਿਆਨ ਹੀ ਨਹੀਂ ਹੈ, ਸੁੱਖ ਤਾਂ ਹੋਣਾ ਸੀ। ਫੇਰ ਪਰਦਾ ਫੋਲਿਆ ਕਬੀਰ ਨੇ ਉਹਨਾਂ ਮਾਲਾ ਵਾਲਿਆਂ ਦਾ। ਹੁਣ ਮਾਲਾ ਛੱਡ ਕੇ ਮਗਰ ਚਲਾ ਗਿਆ, ਮਗਰ ਜਾ ਕੇ ਮਸਲਾ ਹੱਲ ਹੋ ਗਿਆ, ਦਰਸ਼ਨ ਹੋ ਗਿਆ। ਪਹਿਲੇ ਦਰਸ਼ਨ ਮਗਰ ਪਾਇਓ, ਜਦ ਦਰਸ਼ਨ ਹੁਕਮ ਬੁੱਝ ਲਿਆ, ਉੱਥੇ ਹੁਕਮ ਪਛਾਣ ਲਿਆ, ਉੱਥੇ ਜਾ ਕੇ ਪੜ੍ਹ ਕੇ ਸਮਝ ਕੇ ਫੇਰ ਅਚਰਜ ਦੀ ਗੱਲ ਕਰ ਰਿਹਾ। ਜਿਹੜਾ ਹੋਇਆ ਹੀ ਨਹੀਂ ਸੀ, ਸੁਣਿਆ ਹੀ ਨਹੀਂ ਸੀ ਕੰਮ, ਜਿਹੜਾ ਸੁਣਿਆ ਸੀ ਉਹ ਝੂਠ ਹੈ। ਜੋਗੀਆਂ ਵਾਲਾ ਧਰਮ ਸੁਣਿਆ ਸੀ ਉਹ ਝੂਠ ਹੈ, ਤੋਂ ਕੁਝ ਪ੍ਰਾਪਤੀ ਨਹੀਂ। ਮਾਲਾ ਵਾਲਿਆਂ ਵਾਲਾ ਧਰਮ ਸੁਣਿਆ ਸੀ ਝੂਠ ਹੈ, ਉਥੋਂ ਪ੍ਰਾਪਤੀ ਨਹੀਂ। ਜਿਹਦਾ ਪ੍ਰਚਾਰ ਨਹੀਂ ਸੀ ਉਥੋਂ ਪ੍ਰਾਪਤੀ ਹੋ ਗਈ। ਇਸ ਧਰਮ ਦਾ ਪ੍ਰਚਾਰ ਨਹੀਂ ਹੁੰਦਾ ਹੈ, ਇਸ ਕਰਕੇ ਇਹਨੂੰ ਨਵਾਂ ਕਿਹਾ, ਹਰ ਵਾਰ ਨਵਾਂ ਹੀ ਹੁੰਦਾ ਹੈ, ਪ੍ਰਚਾਰ ਨਹੀਂ ਨਾ ਹੁੰਦਾ ਇਹਦਾ। ਸਾਹਿਬ ਮੇਰਾ ਨੀਤ ਨਵਾਂ ਤਾਂ ਹੀ ਕਿਹਾ ਹੋਇਆ। ਕਹਾਣੀ ਵਾਲਾ, ਸਾਖੀ ਵਾਲਾ ਧਰਮ ਨੀਤ ਨਵਾਂ ਨਹੀਂ ਹੁੰਦਾ, ਬਸ ਨੀਤ ਨਵਾਂ ਹੀ ਹੁੰਦਾ। ਸ਼ਬਦ ਵਿਚਾਰ ਨੀਤ ਨਵਾਂ ਹੀ ਹੁੰਦਾ। ਪ੍ਰਚਾਰ ਤਾਂ ਤਾਂ ਹੋਵੇ ਜੇ ਕਿਸੇ ਨੂੰ ਗਿਆਨ ਹੋਵੇ, ਜਾਂ ਗਿਆਨ ਲੁਪਤ ਹੋ ਗਿਆ ਇਹਦਾ ਪ੍ਰਚਾਰ ਕਿੱਥੋਂ ਹੋਣਾ? ਪ੍ਰਚਾਰ ਬੰਦ ਹੋ ਗਿਆ। ਅੱਜ Gurmat ਦਾ ਪ੍ਰਚਾਰ ਬੰਦ ਹੋਇਆ ਹੋਇਆ ਤਾਂ ਹੀ ਹੈ, ਇਹਦਾ ਗਿਆਨ ਨਹੀਂ ਹੈ ਕਿਸੇ ਨੂੰ। Gurbani ਸਾਡੇ ਕੋਲ ਹੋਣੀ ਹੋਰ ਗੱਲ ਹੈ, Gurbani ਦੀ ਸਮਝ ਹੋਣੀ ਹੋਰ ਗੱਲ ਹੈ। ਇਸ ਕਰਕੇ ਇਹ ਜੀ ਬਾਣੀ, ਇਹ ਜਿਹਾ ਗਿਆਨ ਗ੍ਰੰਥਾਂ ਦੇ ਵਿੱਚ ਉਦੋਂ ਵੀ ਸੀ, ਕਬੀਰ ਵੇਲੇ ਮਗਰ ਪਿਆ ਸੀ ਜਿਹੜਾ, ਉਹਨੇ ਪੜ੍ਹ ਲਿਆ, ਉਹਨੂੰ ਸਮਝ ਆ ਗਈ। ਜਿਨ੍ਹਾਂ ਦੇ ਕੋਲ ਸੀ ਉਹਨਾਂ ਨੂੰ ਸਮਝ ਨਹੀਂ ਆਈ। ਫਰਕ ਸਿਰਫ ਇੰਨਾ, ਜਿਨ੍ਹਾਂ ਦੇ ਕੋਲ ਪਿਆ ਸੀ ਉਹਨਾਂ ਨੂੰ ਸਮਝ ਨਹੀਂ ਆਈ, ਕਬੀਰ ਨੂੰ ਸਮਝ ਆ ਗਈ। ਬੁੱਧੀ ਤੇਜ਼ ਸੀ, ਸਮਝ ਜ਼ਿਆਦਾ ਸੀ, ਕਵੀ ਸੀ, ਸੈਂਸਿਟਿਵ ਸੀ, ਜ਼ਿਆਦਾ ਗਿਆਨ ਸੀ ਉਹਨੂੰ, ਪੜ੍ਹਾਈ ਦਾ ਵੀ ਲੋੜ ਸੀ, ਉਹਨੂੰ ਸਮਝ ਆ ਗਈ।
ਲੋੜ ਸੀਗੀ।
ਉਹਨੇ ਸ਼ਰਤਾਂ ਪੂਰੀਆਂ ਕਰਤੀਆਂ। Gurbani 'ਚ ਕੋਈ ਸ਼ਰਤਾਂ ਨਹੀਂ, ਜਿਹੜਾ ਪੂਰੀਆਂ ਕਰਦਾ ਚਲਾ ਜਾਊ ਉਹਨੂੰ ਸਮਝ ਆ ਜਾਂਦੀ ਹੈ। Gurbani ਵਿੱਚ ਸ਼ਰਤਾਂ ਨੇ, ਜਿਹੜਾ ਨਾਲ ਦੀ ਨਾਲ ਸ਼ਰਤ ਪੂਰੀ ਕਰੂ, ਨਾਲ ਦੀ ਨਾਲ ਪੌੜੀ ਚੜ੍ਹੀ ਜਾਂਦਾ। ਜੇ ਸ਼ਰਤ ਨਹੀਂ ਪੂਰੀ ਕਰਦਾ ਫਿਰ ਇਹਦੀ ਸਮਝ ਨਹੀਂ ਆਉਂਦੀ। ਮੰਨੇ ਕੀ ਗਤ ਕਹੀ ਨਾ ਜਾਏ, ਜਾਂ ਮੰਨੇ ਮਾਰਗ ਠਾਕ ਨਾ ਪਾਏ। ਜੇ ਮੰਨੂਗਾ ਫਿਰ ਰਸਤੇ 'ਚ ਰੁਕਾਵਟ ਨਹੀਂ ਆਉਂਦੀ। ਜਿੱਥੇ ਮੰਨਣ ਤੇ ਹਟ ਗਿਆ ਉੱਥੇ ਪੌੜੀ ਗਾਂਹ ਵਾਲੀ ਨਹੀਂ ਫੇਰ ਚੜਦਾ, ਉੱਥੇ ਹੀ ਖੜ ਜਾਂਦਾ, ਫਿਰ ਨਹੀਂ ਸਮਝ ਆਉਂਦੀ ਇਹਦੀ। ਇਹ ਸ਼ਰਤ ਹੈ, ਮੰਨੇ ਮਾਰਗ ਠਾਕ ਨਾ ਪਾਏ ਤਾਂ ਸ਼ਰਤ ਹੈ ਸਿੱਧੀ। ਜੇ ਮੰਨੂਗਾ Gurbani ਨੂੰ ਤਾਂ ਰਸਤੇ 'ਚ ਰੁਕਾਵਟ ਨਹੀਂ, ਨਹੀਂ ਉੱਥੇ ਹੀ ਬ੍ਰੇਕ ਲੱਗੇ ਹੋਏ ਨੇ। ਬ੍ਰੇਕ ਕਾਹਦੇ ਲੱਗੇ ਨੇ? ਪ੍ਰਚਾਰਕਾਂ ਨੂੰ ਮੰਨਦਾ ਕੋਈ ਨਹੀਂ ਨਾ, ਮੰਨ ਕੇ ਨਹੀਂ ਚੱਲਿਆ ਹੋਇਆ Gurbani ਨੂੰ, ਮੰਨੇ ਤੇ ਬਿਨਾਂ ਦਾ ਗਿਆਨ ਗਾਹਾਂ ਨਹੀਂ ਹੁੰਦਾ। ਇਹਦੀ ਸਮਝ ਨਹੀਂ ਆਉਂਦੀ, ਆਏ ਨਹੀਂ ਸਕਦੀ ਸਮਝ। ਮੰਨਣ ਦੇ ਨਾਲੇ ਆਕਾਰ ਬੜਾ ਹੁੰਦਾ ਭਾਂਡੇ ਦਾ। ਮਨ ਸਾਫ਼ ਹੁੰਦਾ, ਨਿਰਮਲ ਹੁੰਦਾ, ਤਾਂ ਉਹਦੀ ਸਮਝ ਆਉਂਦੀ ਹੈ। ਉਹ ਤੇ ਨਿਰਮਲ ਹੁੰਦੀ ਹੈ ਤਾਂ ਸਮਝ ਆਉਂਦੀ ਹੈ। ਹਾਂ, ਅਚਰਜ ਇੱਕ ਸੁਣੋ ਰੇ ਪੰਡਿਆ, ਵਿਸਮਾਦ ਹੋ ਗਿਆ ਕਬੀਰ ਨੂੰ ਵੀ ਇਹ ਕੀ ਹੋ ਗਿਆ, ਇਹ ਕੀ ਹੋ ਗਿਆ?
ਅਬ ਕਿਛ ਕਹਿਣ ਨ ਜਾਈ।
ਕਹਿੰਦਾ ਪੰਡਿਆ ਤੈਨੂੰ ਇੱਕ ਵਿਸਮਾਦ ਦੀ ਗੱਲ ਦੱਸਾਂ, ਹੈਰਾਨੀ ਦੀ ਗੱਲ ਦੱਸਾਂ, ਬਈ ਗੱਲ ਦੱਸਣ ਤੇ ਦੱਸਿਓ ਨਹੀਂ ਜਾ ਸਕਦੀ। ਦੱਸਾਂ ਕੀ, ਦੱਸਣ ਤੇ ਪਰੇ ਗੱਲ ਹੈ। ਹੁਣ ਆਹ ਗੱਲ ਲਿਖੀ ਹੋਈ ਹੈ ਬਈ ਬੋਲਣ ਤੇ ਪਰੇ ਹੈ। ਅਬ ਕੁਝ ਕਹਿਣਾ ਨਾ ਜਾਈ, ਕਹਿਣ ਨਾ ਜਾਈ, ਕਹਿਣ ਸੁਣਨ ਤੇ ਪਰੇ ਦੀ ਗੱਲ ਹੋ ਗਈ।
ਜਾਈ।
ਸੁਰ ਨਰ,
ਸੁਰ ਨਰ ਗਣ ਗੰਧਰਵ ਜਿਨ ਮੋਹੇ,
ਸੁਰ ਨਰ ਗਣ ਗੰਧਰਵ ਜੀ ਨੇ ਮੋਹੇ ਹੋਏ ਨੇ ਨਾ, ਮੋਹ ਜਾਲ 'ਚ ਫਸਾਏ ਨੇ ਸੰਸਾਰ 'ਚ, ਮੋਹ ਫਾਸ ਵਿੱਚ ਜਿਹਨੇ ਪਾਏ ਹੋਏ ਨੇ ਸਾਰੇ।
ਤ੍ਰਿਭਵਨ ਮੇਖੁਲੀ ਲਾਈ
ਆ ਤਿੰਨੇ ਭਵਨਾਂ ਨੂੰ ਆਪਣੇ ਨੱਥ ਪਾ ਕੇ ਕਾਬੂ 'ਚ ਕੀਤਾ ਹੋਇਆ। ਮੇਖਲੀ ਕਹਿੰਦੇ ਨੇ ਤੜਾਗੀ ਨੂੰ, ਅਸਲ 'ਚ ਨੱਥ ਨੂੰ ਕਿਹਾ ਹੈ ਮੇਖਲੀ, ਜਿਹੜੀ ਨੱਥ ਨੱਕ ਨੱਥ ਖਸਮਤ। ਤਿੰਨੇ ਭਵਨਾਂ ਦੇ ਜੀ ਆਪਣੇ ਕਾਬੂ 'ਚ ਫਿਰ ਰੱਖੇ ਨੇ, ਮੋਹ 'ਚ ਫਸਾ ਕੇ ਫਿਰ ਆਪਣੇ ਕਾਬੂ 'ਚ ਰੱਖੇ ਨੇ। ਤੇਰੇ ਭਵਨ ਮੇਖਲੀ ਲਾਈ।
ਲਾਈ। ਰਾਜਾ ਰਾਮ ਅਨਹਦ ਕਿੰਗੁਰੀ ਬਾਜੈ।
ਉਹ ਰਾਜਾ ਰਾਮ ਦੀ ਅਨਹਦ ਕਿੰਗਰੀ ਬਾਜੇ। ਕਿੰਗਰੀ ਹੁਕਮ ਹੈ, ਉਹ ਹੁਕਮ ਨੇ ਵਾਚ ਕੀਤੇ ਨੇ। ਉਹ ਕਿੰਗਰੀ ਮੇਰੇ ਅੰਦਰ ਵੱਜਦੀ ਹੈ, ਮੈਨੂੰ ਸੁਣਦੀ ਹੈ। ਉਹ ਕਿੰਗਰੀ ਸਰਵ ਵਿਆਪੀ ਮੈਨੂੰ ਸੁਣਨ ਲੱਗੀ। ਹੁਕਮ ਬੁੱਝ ਲਿਆ ਨਾ, ਹੁਕਮ ਸੁਣਨ ਲੱਗ ਗਿਆ। ਉਹ ਹੁਕਮ ਸੁਣਨ ਲੱਗ ਗਿਆ, ਸ਼ਬਦ Guru ਪ੍ਰਗਟ ਹੋ ਗਿਆ ਅੰਦਰ।
ਰਾਜਾ ਰਾਮ ਅਨਹਦ ਕਿੰਗੁਰੀ ਬਾਜੈ।
ਕਿੰਗਰੀ ਬਾਜੈ, ਵੱਜਦੀ ਹੈ, ਮੈਨੂੰ ਸੁਣਦੀ ਹੈ। ਵੱਜਦੀ ਸਾਰਿਆਂ ਦੇ, ਸੁਣਦੀ ਹੈ ਨਹੀਂ। ਕਿਉਂ ਨਹੀਂ ਸੁਣਦੀ ਸਾਰਿਆਂ ਨੂੰ? ਜਿੰਨਾ ਚਿਰ ਰਾਜਮਾਲ ਮਨ ਸ਼ੋਰ ਹੈ, ਮਾਇਆ ਦਾ ਸ਼ੋਰ ਹੈ, ਜਿੰਨਾ ਚਿਰ ਅੰਦਰ ਓਨਾ ਚਿਰ ਨਹੀਂ ਸੁਣਦੀ। ਜਿੱਥੇ ਜ਼ਿਆਦਾ ਰੌਲਾ ਪੈਂਦਾ ਹੋਵੇ ਉੱਥੇ ਘੜੀ ਦੀ ਟਿਕ ਟਿਕ ਨਹੀਂ ਸੁਣਦੀ।
ਦਿਨ ਨੂੰ ਤਾਂ ਓਮ ਨਹੀਂ ਸੁਣਦੀ, ਚਾਹੇ ਸ਼ਾਂਤੀ ਵੀ ਹੋਵੇ। ਘੜੀ ਦੀ ਟਿਕ ਟਿਕ ਤਾਂ ਸੁਣਦੀ ਹੈ ਜਦੋਂ ਬਿਲਕੁਲ ਸ਼ਾਂਤੀ ਹੋ ਜਾਏ। ਉਹ ਤਾਂ ਘੜੀ ਦੀ ਟਿਕ ਟਿਕ ਜਿੰਨੀ ਆਵਾਜ਼ ਹੈ। ਜਿਵੇਂ ਆਪਣੇ ਸਰੀਰ ਦੇ ਵਿੱਚ ਚੱਲਦੀਆਂ ਨੇ ਆਵਾਜ਼ਾਂ, ਨਬਜ਼ ਦੀ ਆਵਾਜ਼ ਆ ਜਾਵੇ ਕਿਸੇ ਨੂੰ। ਜੋਗੀ ਇਹੀ ਸੁਣਦੇ ਸੀ, ਹੋਰ ਕੁਝ ਨਹੀਂ ਸੀ, ਆਪਣੇ ਸਰੀਰ ਦੀਆਂ ਆਵਾਜ਼ਾਂ। ਇਹ ਵੀ ਦਿਨ ਨੂੰ ਨਹੀਂ ਸੁਣਦੀ ਆਮ ਆਦਮੀ, ਇਹ ਵੀ ਧਿਆਨ ਨਾਲ ਸੁਣਦੀ ਹੈ। ਮੈਂ ਇੱਥੇ ਤੱਕ ਤਾਂ ਜੋਗੀਆਂ ਦਾ, ਇਹ ਉਦੋਂ ਵੀ ਗਾਹਾਂ ਦੀ ਗੱਲ ਹੈ। ਸਰੀਰ ਤੋਂ ਹਟ ਕੇ ਸਰੀਰ ਦੀਆਂ ਆਵਾਜ਼ਾਂ ਨੇ ਨਾ, ਇਹ ਤੋਂ ਗਾਹਾਂ ਫਿਰ ਉਹ ਇਹ ਨਾ ਸੁਣ ਲਓ, ਇਹਨਾਂ 'ਚ ਵੀ ਧਿਆਨ ਹਟ ਜੇ। ਇਹ ਤਿਰਕੁਟੀ 'ਚ ਬੈਠੇ ਤੇ ਸੁਣਦੀਆਂ ਨੇ, ਦਿਮਾਗ ਦੇ ਨਾਲ ਜੁੜੇ ਤੇ ਸੁਣਦੀਆਂ ਨੇ ਸਰੀਰ ਦੀਆਂ ਆਵਾਜ਼ਾਂ। ਜੇ ਦਿਮਾਗ ਛੱਡ ਜਾਵੇ ਫਿਰ ਉਹ ਆਵਾਜ਼ ਸੁਣਦੀ ਹੈ, ਉਦੋਂ ਅੱਗੇ ਚਲਾ ਜਾਵੇ ਹਿਰਦੇ 'ਚ। ਬੁੱਧ ਕੱਲੀ ਰਹਿ ਜਾਵੇ, ਨਰੋਲ ਕੱਲੀ ਬੁੱਧ ਰਹਿ ਜਾਵੇ, ਟੱਚ ਨਾ ਕਰੇ ਮਾਇਆ ਨੂੰ। ਜਾਂ ਮਾਇਆ ਨੂੰ ਟੱਚ ਨਹੀਂ ਬੁੱਧ ਕਰਦੀ ਨਾ, ਸਪਰਸ਼ ਨਹੀਂ ਕਰਦੀ ਮਾਇਆ ਨੂੰ। ਮਨ ਔਰ ਬੁੱਧ ਜਾਂ ਮਾਇਆ ਦਾ ਸਪਰਸ਼ ਬੰਦ ਕਰ ਦੇਣ, ਫੇਰ ਨਿਰਾਕਾਰ ਉਹ ਗੱਲ ਸੁਣਦੀ ਹੈ। ਜੇ ਮਾਇਆ ਦਾ ਸਪਰਸ਼ ਬੰਦ ਕਰਨ ਫਿਰ ਜੁੜਨ ਲਗਾ ਦੇਣ, ਸਵਾਲ ਇਹ ਹੈ। ਫਿਰ ਜੁੜਦੇ ਨੇ ਆਕਾਸ਼ ਨਾਲ, ਆਕਾਸ਼ ਨਾਲ ਜੁੜ ਕੇ ਹੀ ਆਕਾਸ਼ ਬਾਣੀ ਸੁਣਦੀ ਹੈ। ਆਕਾਸ਼ ਮਾਇਆ ਤੋਂ ਅੱਡ ਹੈ, ਆਕਾਸ਼ ਚੋਂ ਮਾਇਆ ਪੈਦਾ ਹੋਈ ਹੋਈ ਹੈ। ਮਾਇਆ ਛੱਡ ਕੇ ਮਨ ਬੁੱਧ ਫਿਰ ਆਕਾਸ਼ ਨਾਲ ਜੁੜ ਜਾਂਦੇ ਨੇ। ਉੱਥੇ ਹੀ ਕਾਸ਼ੀ ਤੇ ਧੁਨ ਪੈਦਾ ਹੁੰਦੀ ਹੈ, ਉੱਥੋਂ ਹੀ ਇਹ ਧੁਨ ਪੈਦਾ, ਕਾਸ਼ੀ ਤੇ ਧੁਨ ਉਪਜੈ, ਧੁਨ ਕਾਸ਼ੀ ਜਾਏ।
ਧੁਨ ਕਾਸ਼ੀ।
ਆਕਾਸ਼ ਨਾਲ ਜੁੜ ਕੇ ਸੁਣਦੀ ਹੈ ਆਕਾਸ਼ ਬਾਣੀ। ਸਰੀਰ ਨਾਲ ਜੁੜੇ ਨੂੰ ਆਕਾਸ਼ ਬਾਣੀ ਕਿਸੇ ਨੂੰ ਸੁਣੀ ਹੋਵੇ ਗਲਤ ਗੱਲ ਹੈ। ਸਰੀਰ ਨਾਲ ਜੁੜੇ ਨੂੰ ਸਰੀਰ ਦੇ ਵਿੱਚ ਜਿਹੜੀ ਪੈਦਾ ਹੁੰਦੀ ਹੈ ਆਵਾਜ਼, ਸਰੀਰ ਦੇ ਵਿੱਚ ਬਹੁਤ ਕੁਝ ਆਵਾਜ਼ਾਂ ਪੈਦਾ ਹੁੰਦੀਆਂ ਨੇ, ਸਾਹ ਸਾਹ ਪੈਦਾ ਹੁੰਦੀ ਹੈ, ਖਾਣਾ ਹਜਮ ਹੁੰਦਾ ਹੈ, ਹਾਰਟ ਚੱਲਦਾ ਹੈ, ਫੇਫੜਾ ਸਾਹ ਲੈਂਦਾ ਹੈ, ਬਹੁਤ ਕੁਝ ਹੈ। ਡਾਕਟਰ ਵੀ ਸੁਣਦੇ ਨੇ ਆਵਾਜ਼ ਹੈ ਸਟੈਥੋਸਕੋਪ ਨਾਲ, ਨਬਜ਼ ਚੱਲਦੀ ਹੈ, ਖੂਨ ਦਾ ਦੌਰਾ ਹੈ, ਬਾਲ ਬਰਮ ਨੇ ਬੋਲਦੇ ਨੇ, ਬਾਲ ਨੇ ਜਿਹੜੇ ਪੰਪਿੰਗ ਹੁੰਦੀ ਹੈ ਖੂਨ ਦੀ, ਉਹ ਆਵਾਜ਼ ਇਹ ਸਰੀਰ ਨਾਲ ਜੁੜ ਜੁੜ ਕੇ ਸੁਣਦੀਆਂ ਨੇ ਤ੍ਰਿਕੁਟੀ 'ਚ। ਉਹ ਤੋਂ ਕਹਾਂ ਉਹ ਦਸ ਦੁਆਰ ਸੁਣਦੀਆਂ ਨੇ। ਹਾਂ, ਰਾਜਾ ਰਾਮ ਅਨਹਦ ਕਿੰਗਰੀ ਬਾਜੈ
ਕਿੰਗਰੀ ਬਾਜੈ ਜਾ ਕੀ ਦ੍ਰਿਸ਼ਟ ਨਾਦ ਲਿਵ ਲਾਗੈ।
ਜਾ ਕੇ ਦ੍ਰਿਸ਼ਟ, ਜਦੋਂ ਉਹ ਦ੍ਰਿਸ਼ਟਮਾਨ ਹੋ ਜਾਂਦੀ ਹੈ ਨਾ ਕਿੰਗਰੀ, ਜਦੋਂ ਉਹ ਸ਼ਬਦ ਨਾਲ ਜੁੜ ਜਾਂਦਾ ਹੈ, ਫਿਰ ਨਾਦ ਨਾਲ ਲਿਵ ਲੱਗਦੀ। ਉਹ ਨਾਦ ਧੁਨ ਹੈ, ਸੁਰਤ ਧੁਨ ਚੇਲਾ, ਸ਼ਬਦ Guru ਸੁਰਤ ਧੁਨ ਉਹ ਧੁਨੀ ਦੇ ਨਾਲ ਸੁਰਤ ਜੁੜਦੀ ਹੈ, ਉਹ ਧੁਨੀ Guru ਹੈ।
ਚੇਲਾ।
ਸੁਰਤ ਧਿਆਨ ਮਨ ਇਹ ਚੇਲਾ। ਇੱਥੇ ਆ ਕੇ ਸ਼ਬਦ Guru ਸੁਰਤ ਧੁਨ ਚੇਲਾ, ਇੱਥੇ ਆ ਕੇ ਉਹ Guru ਹੈ।
ਚੇਲਾ।
ਉਦੋਂ ਪਹਿਲਾਂ ਗਿਆਨ Guru ਹੈ, ਹੋਰ ਕੋਈ Guru ਹੀ ਨਹੀਂ ਹੈ ਸੰਸਾਰ 'ਚ Gurbani ਅਨੁਸਾਰ। ਇਹ ਗਿਆਨ Guru ਹੈ,
ਜੈ ਸ਼ਬਦ।
ਸ਼ਬਦ ਉਪਦੇਸ਼ Guru ਹੈ। ਉਪਦੇਸ਼ Guru ਤਾਂ ਕਹਿੰਦੇ ਕਿਉਂਕਿ ਗਿਆਨ ਉਪਦੇਸ਼ ਦੇ ਵਿੱਚ, ਗਿਆਨ ਸਿੱਧਾ ਆ ਨਹੀਂ ਸਕਦਾ ਬਿਨਾਂ ਉਪਦੇਸ਼ ਦੇ, ਉਪਦੇਸ਼ ਦੇ ਬਿਨਾਂ ਗਿਆਨ ਨਹੀਂ ਆ ਸਕਦਾ। ਪੌਣ ਦੇ ਬਿਨਾਂ ਉਪਦੇਸ਼ ਨਹੀਂ ਹੋ ਸਕਦੀ, ਪੌਣ Guru ਵੀ ਤਾਂ ਕਹਿੰਦੇ। ਹਵਾ ਦੇ ਬਿਨਾਂ ਉਪਦੇਸ਼ ਨਹੀਂ ਹੋ ਸਕਦਾ, ਪੌਣ ਕੀ ਬਾਣੀ ਹੁੰਦੀ ਹੈ। ਉਹ ਇੱਕੋ ਹੀ Guru ਦੀ ਗੱਲ ਹੈ। ਉਹ ਪੌਣ Guru ਕਹਿ ਲਓ, ਸ਼ਬਦ Guru ਕਹਿ ਲਓ ਜਾਂ ਗਿਆਨ Guru ਕਹਿ ਲਓ, ਇੱਕ ਦੇ ਵਿੱਚੇ ਨੇ ਤਿੰਨੇ, ਇੱਕ ਦੇ ਹੀ ਵੱਖਰੇ ਵੱਖਰੇ ਨਾਂ ਨੇ, ਕਿਉਂਕਿ ਪੌਣ ਦੇ ਬਿਨਾਂ ਗੱਲ ਨਹੀਂ ਕਹੀ ਜਾ ਸਕਦੀ, ਬੋਲਿਆ ਨਹੀਂ ਜਾ ਸਕਦਾ, ਬੋਲੇ ਦੇ ਬਿਨਾਂ ਗਿਆਨ ਨਹੀਂ ਦਿੱਤਾ ਜਾ ਸਕਦਾ। ਗਿਆਨ Guru ਹੈ ਉਹ ਹੈ।